ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਅੱਜ ਮੈਂ ਸਿੰਪਲ ਜਿਹਾ ਅਚਾਰ ਬਣਾਉਣ ਲੱਗੀ ਆ। ਆਪਾਂ ਜਦੋਂ ਸਵੇਰੇ ਪਰੌਂਠੀਆਂ ਬਣਾਉਂਦੇ ਆ, ਨਾਸ਼ਤਾ ਕਰਦੇ ਆ, ਤੇ ਉਹਦੇ ਨਾਲ ਖਾਣ ਵਾਸਤੇ ਨਾ ਸਿੰਪਲ ਜਿਹਾ ਬਣਾਉਣਾ। ਆ ਮੈਂ ਥੋੜਾ ਜਿਹਾ ਲੱਗੀ ਵਿੱਚ ਤੇਲ ਪਾਉਣ ਕੜਾਹੀ ਦੇ ਵਿੱਚ। ਹਾਂਜੀ, ਆ ਨਾ ਮੈਂ ਲੱਗੀ ਆਪਣਾ ਅਦਰਕ ਤੇ ਮਿਰਚਾਂ ਤੇ ਆਹ ਵਾ ਗਲਗਲਾਂ ਵੀ ਕਹਿ ਲਓ, ਨਿੰਬੂ ਵੀ ਕਹਿ ਲਓ, ਇਹ ਆਪਾਂ ਤਿੰਨਾਂ ਚੀਜ਼ਾਂ ਦਾ ਬਣਾਉਣ ਲੱਗੇ ਹਾਂ।
ਨਿੰਬੂ ਲਿਆਂਦੇ ਸੀ ਵੱਡੇ ਆਪਾਂ।
ਆਹ ਨਿੰਬੂ ਤੇ ਆਹ ਵਿੱਚ ਮੈਂ ਨਾ ਜੀਰਾ ਲੱਗੀ ਆ ਪਾਉਣ, ਇੱਕ ਚਮਚਾ ਜੀਰੇ ਦਾ।
ਠੰਡ 'ਚ ਨਾ ਬੜਾ ਸਵਾਦ ਲੱਗਦਾ ਅਚਾਰ ਸਵੇਰੇ ਅਦਰਕ ਦਾ ਤੇ ਨਿੰਬੂ ਦਾ।
ਹਾਂਜੀ, ਹਾਂ, ਅੱਜ ਕੱਲ੍ਹ
ਠੰਡ 'ਚ ਜਦੋਂ ਸਵੇਰੇ ਪਰੌਂਠੇ ਬਣਾਈਏ, ਬੜਾ ਸਵਾਦ ਲੱਗਦਾ ਨਾਲ।
ਹਾਂਜੀ ਹਾਂਜੀ ਹਾਂਜੀ, ਅੱਜ ਕੱਲ੍ਹ ਸਰਦੀ ਆ ਗਈ ਆ ਤੇ ਸਵੇਰੇ ਨਾ ਦਿਲ ਕਰਦਾ ਵਾ ਵੀ ਪਰੌਂਠੀਆਂ ਦੇ ਨਾਲ ਅਚਾਰ ਹੋਵੇ। ਤੇ ਹੁਣ ਆਪਾਂ ਨਾ ਵਿੱਚ ਅਦਰਕ ਦੇ ਆ ਪਾਉਣ ਲੱਗੇ ਆ ਕਰਕੇ।
ਉਹ ਜੀਰਾ ਪਾਇਆ ਫਿਰ ਹੁਣ ਅਦਰਕ ਪਾਇਆ।
ਹਾਂਜੀ ਹਾਂਜੀ, ਜੀਰਾ ਪਾਤਾ, ਉਹ ਤੜਕਿਆ ਗਿਆ ਵਾ। ਤੇ ਹੁਣ ਆਪਾਂ 5 ਮਿੰਟ ਬਸ ਇਹਨੂੰ ਨਾ ਆਪਾਂ ਵਿੱਚ ਤੜਕਾਉਣਾ ਵਾ, ਕਿਉਂਕਿ ਖਰਾਬ ਨਹੀਂ ਹੁੰਦਾ ਇਹਦੇ ਨਾਲ ਅਚਾਰ। ਉਸ ਤਰ੍ਹਾਂ ਆਪਾਂ ਕੱਚਾ ਪਾ ਦਈਏ ਨਾ ਤੇ ਫਿਰ ਖਰਾਬ ਹੋ ਜਾਂਦਾ ਵਾ।
ਅੱਛਾ, ਤੜਕ ਲਈਏ ਫਿਰ ਨਹੀਂ ਖਰਾਬ ਹੁੰਦਾ।
ਥੋੜਾ ਜਿਹਾ 5 ਮਿੰਟ ਤੇ ਸੇਕ ਲਵਾ ਲਈਏ ਨਾ ਤੇ ਫਿਰ ਇਹ ਖਰਾਬ ਨਹੀਂ ਹੁੰਦਾ। ਮੈਂ ਕਿਹਾ ਚਲੋ ਕਈਆਂ ਦਿਨਾਂ ਦੀ ਤੂੰ ਵੀ ਕਹਿਣ ਡਈ ਸੀ, ਮੰਮੀ ਅਚਾਰ ਬਣਾਈਏ, ਅਚਾਰ ਬਣਾਈਏ। ਵੈਸੇ ਹਰਮਨ ਵੀ ਮੈਂ ਤੈਨੂੰ ਅੱਗੇ ਵੀ ਕਿਹਾ ਸੀ ਕਿ ਮੇਰੇ ਹੱਥ ਦਾ ਬਹੁਤ ਰਹਿੰਦਾ ਨਹੀਂ ਅਚਾਰ, ਅੱਜ ਮੈਂ ਤੇਰੇ ਕੋਲੋਂ ਪਵਾਉਣਾ ਅਚਾਰ ਤੇ ਫਿਰ ਵੇਖਦੇ ਆਂ ਵੀ ਤੇ ਰਹਿੰਦਾ ਵਾ ਅਚਾਰ, ਕਿਉਂਕਿ ਮੈਂ 15-20 ਦਿਨ ਨਿਕਲਦੇ ਮੁੜ ਕੇ ਥੋੜਾ ਜਿਹਾ ਨਾ ਮੇਰੇ ਹੱਥੋਂ ਅਚਾਰ ਖਰਾਬ ਹੋ ਜਾਂਦਾ ਵਾ।
ਠੀਕ ਆ।
ਉੱਥੇ ਇੰਡੀਆ ਵੀ ਹੁੰਦੇ ਸੀ ਨਾ, ਤੇਰੇ ਡੈਡੀ ਨੇ ਅਚਾਰ ਪਾਉਣਾ, ਮੈਂ ਨਹੀਂ ਪਾਉਂਦੀ ਹੁੰਦੀ, ਕਿਉਂਕਿ ਮੈਥੋਂ ਮੈਂ ਆਖਣਾ ਵੀ ਮੈਨੂੰ ਹੀ ਅਚਾਰ ਲੂਲੀ ਚੜ ਜਾਣੀ ਆ।
ਕਿਉਂ ਤਾਂ ਇਹ ਵੀ ਕੋਈ ਹੱਥ ਦਾ ਕੰਮ
ਇਹ ਵੀ ਹੱਥ ਦਾ ਹੁੰਦਾ ਅਚਾਰ ਦਾ ਪੁੱਤ, ਹੱਥ ਹੁੰਦਾ ਵਾ ਵੀ ਕਈਆਂ ਦਾ ਹੱਥ ਬਹੁਤ ਵਧੀਆ ਹੁੰਦਾ, ਅਚਾਰ ਖਰਾਬ ਨਹੀਂ ਹੁੰਦਾ।
ਆ। ਮੈਨੂੰ ਯਾਦ ਆ, ਇੰਡੀਆ ਡੈਡੀ ਲਸਣ ਦਾ ਅਚਾਰ ਬਹੁਤ ਖਾਂਦੇ ਹੁੰਦੇ, ਉਹੀ ਪਾਉਂਦੇ ਹੁੰਦੇ ਸੀ ਤੇ ਉਹੀ ਖਾਂਦੇ ਹੁੰਦੇ ਸੀ ਜ਼ਿਆਦਾ।
ਹਾਂ ਹਾਂ ਹਾਂ, ਬਸ ਉਹਨਾਂ ਨੂੰ ਸ਼ੌਂਕ ਸੀਗਾ ਅਚਾਰ ਖਾਣ ਦਾ, ਇਹ ਆਪਣਾ ਇਹਦਾ ਅਦਰਕ ਦਾ, ਨਿੰਬੂ ਉਹੀ ਪਾਉਂਦੇ ਹੁੰਦੇ ਸੀ।
ਹੂੰ। ਅਚਾਰ ਮੈਨੂੰ ਲੱਗਦਾ ਸਾਰੇ ਉਹੀ ਪਾਉਂਦੇ ਹੁੰਦੇ ਸੀ।
ਆਖਣਾ ਵੀ ਮੈਂ ਅਚਾਰ ਪਾਉਣਾ, ਉਹਨਾਂ ਬਹੁਤ ਸੋਹਣਾ ਅਚਾਰ ਬਣਾਉਂਦੇ ਹੁੰਦੇ ਸੀਗੇ ਅਚਾਰ। ਤੇ ਜਦੋਂ ਮੈਂ ਇੱਕ ਵਾਰੀ ਅਮਰੀਕਾ ਤੋਂ ਗਈ ਤੇ ਮੇਰੇ ਜਾਂਦਿਆਂ ਨੂੰ ਨਾ ਮਾਰ ਲਸਣ ਦਾ ਅਚਾਰ ਪਾਇਆ ਤੇ ਹੋਰ ਆਪਣੇ ਅਦਰਕ, ਨਿੰਬੂ, ਇਸ ਤਰ੍ਹਾਂ ਮਿਰਚਾਂ ਦਾ ਅਚਾਰ ਪਾਇਆ।
ਹੂੰ।
ਮੈਂ ਕਿਹਾ ਤੁਸੀਂ ਤੇ ਕਮਾਲ ਕੀਤੀ ਪਈ ਆ, ਮਰਤਬਾਨਾਂ ਤੇ ਅਚਾਰ ਪਾ ਪਾ ਰੱਖਿਆ ਵਾ। ਕਹਿੰਦੇ ਹੁਣ ਤੂੰ ਤੇ ਅਮਰੀਕਾ ਜਾ ਕੇ ਬਹਿ ਗਈ ਆ, ਮੈਨੂੰ ਪਾਉਣਾ ਪੈਣਾ ਸੀਗਾ। ਉਸ ਤੋਂ ਬਾਅਦ ਫਿਰ
ਡੈਡੀ ਨੂੰ ਸ਼ੌਂਕ ਬਹੁਤ ਸੀ ਨਾ ਕੁਕਿੰਗ ਦਾ।
ਹਾਂਜੀ ਹਾਂਜੀ, ਫਿਰ ਉਸ ਤੋਂ ਬਾਅਦ ਉਹੀ ਪਾਉਂਦੇ ਸੀ ਕਿ ਮੈਂ ਨਹੀਂ ਪਾਇਆ ਕਦੀ ਅਚਾਰ, ਮੈਂ ਆਖਣਾ ਨਹੀਂ ਮੇਰੇ ਹੱਥੋਂ ਖਰਾਬ ਹੋ ਜਾਣਾ ਵਾ। ਆਹ ਜਿਹੜੀਆਂ ਮਿਰਚਾਂ ਸੀ ਨਾ, ਇਹਦੇ ਚ ਮੈਂ ਥੋੜਾ ਥੋੜਾ ਲੂਣ ਲਾ ਲਿਆ ਵਾ, ਆਹ ਜਿਹੜੀਆਂ ਹਰੀਆਂ ਮਿਰਚਾਂ ਨਾ, ਇਹ ਮੈਂ ਤਾਂ ਲਾਇਆ ਵੀ ਇਹਦੇ ਵਿੱਚ ਮੁੜ ਕੇ ਲੂਣ ਘੱਟ ਜਾਂਦਾ ਏ, ਫਿੱਕੀ ਜਿਹੀ ਲੱਗਦੀ ਆ।
ਅੱਛਾ, ਇਹ ਕਿਉਂ ਲਾਇਆ?
ਤੇ ਇਹਦੇ ਵਿੱਚ ਮੈਂ ਥੋੜਾ ਥੋੜਾ ਲੂਣ ਲਾ ਲਿਆ ਨਾਲ, ਤੇ ਮੈਂ ਕਿਹਾ ਚਲ ਜਰਾ ਕਰਾਰੀ ਹੋ ਜੂਗੀ।
ਹੂੰ।
ਲੂਣ ਲਾ ਕੇ ਰੱਖ ਲਿਆ ਹੋਣੀ ਆ ਨਾ।
ਹਾਂ, ਲੂਣ ਲਾ ਕੇ ਰੱਖ ਲਿਆ ਸੀਗਾ। ਮੈਂ ਕਿਹਾ ਚੱਲ ਥੋੜਾ ਹੀ ਆਪਾਂ ਪਾਉਣਾ, 15-20 ਦਿਨ ਚੱਲ ਨਿਕਲ ਜਾਣਗੇ, ਫਿਰ ਬਣਾ ਲਾਂਗੇ।
ਇਹਨੂੰ ਕੋਈ ਧੋ ਕੇ ਸੁਕਾਉਣਾ ਵੀ ਹੈ ਜਾਂ ਬਸ ਏਦਾਂ ਧੋ ਕੇ?
ਨਹੀਂ, ਪਹਿਲਾਂ ਪਹਿਲਾਂ ਇਹ ਜਿਹੜਾ ਅਦਰਕ ਵਾ ਨਾ, ਇਹਨੂੰ ਕੱਟ ਕੇ, ਛਿੱਲ ਕੇ ਕੱਟ ਕੇ ਪਹਿਲੋਂ ਧੋ ਲਿਆ ਸੀ ਮੈਂ, ਕੱਟਣ ਤੋਂ ਪਹਿਲੋਂ ਹੀ ਧੋ ਕੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਧੁੱਪ 'ਚ ਸੁਕਾ ਲੈਣਾ, ਪਾਣੀ ਨਾ ਰਵੇ, ਕਿਉਂਕਿ ਜਦੋਂ ਪਾਣੀ ਰਹਿੰਦਾ ਨਾ ਫਿਰ ਅਚਾਰ ਖਰਾਬ ਛੇਤੀ ਹੋ ਜਾਂਦਾ, ਨਾਲੇ ਕਾਲਾ ਜਿਹਾ ਹੋ ਜਾਂਦਾ ਵਾ। ਤੇ ਅੱਜ ਹੁਣ ਮੀਂਹ ਇੱਥੇ ਪਈ ਜਾਂਦਾ ਸਾਡੇ ਤੇ ਕੈਨੇਡਾ 'ਚ, ਮਹੀਨਾ ਹੋ ਗਿਆ ਮੀਂਹ ਪੈਂਦੇ ਨੂੰ। ਫਿਰ ਮੈਂ ਸਵੇਰ ਦਾ ਛਿੱਲ ਕੇ ਰੱਖਿਆ ਸੀਗਾ, ਮੈਂ ਚੱਲ ਹੀਟ ਚੱਲਦੀ ਆ ਤੇ ਥੋੜਾ ਪਤਾ ਸੁੱਕ ਜੂਗਾ। ਹੁਣ ਮੈਂ ਤਾਂਹੀਓ ਇਹਨੂੰ ਮੈਂ ਕਿਹਾ 5 ਮਿੰਟ ਤੇ ਆਪਾਂ ਰੱਖ ਲੈਨੇ ਆ ਤੇ ਨਾਲੇ ਪਾਣੀ ਸੁੱਕ ਜੂਗਾ, ਨਾਲੇ ਇਹਦੇ ਨਾਲ ਖਰਾਬ ਨਾ ਹੋਊਗਾ। ਹੁਣ ਵੇਖੋ ਜੀ, ਮੈਂ 5 ਮਿੰਟ ਕਰ ਲਿਆ, ਹੁਣ ਆਪਾਂ ਹੁਣ ਬੰਦ ਕਰਤਾ ਵਾ ਗੈਸ। ਹੁਣ ਇਹ ਜਦੋਂ ਠੰਡਾ ਹੋ ਗਿਆ ਤੇ ਆ ਵਿੱਚ ਆਪਾਂ ਜਿਹੜੀਆਂ ਨਿੰਬੂ ਆ ਕੱਟੇ ਆ, ਇਹ ਵਿੱਚ ਆਪਾਂ ਪਾ ਦੇਣੇ ਆ ਤੇ ਫਿਰ ਮੈਂ ਸਾਰਾ ਲੂਣ ਮਿਰਚ ਪਾ ਦੇਣਾ ਜਿੰਨਾ ਕੁ ਮੈਂ ਪਾਉਣਾ ਤੁਹਾਨੂੰ ਦਿਖਾਉਂਗੀ।
ਜਦੋਂ ਇਹ ਠੰਡਾ ਹੋ ਗਿਆ ਨਾ।
ਹਾਂ ਬਸ। ਆ ਲਓ ਜੀ, ਜਿਹੜਾ ਮੈਂ ਅਚਾਰ ਬਣਾਉਣ ਲੱਗੀ ਸੀ ਨਾ, ਇਹ ਮੈਂ 5 ਮਿੰਟ ਸਰੋਂ ਦਾ ਤੇਲ ਪਾ ਕੇ ਵਿੱਚ ਪਕਾਇਆ ਵਾ, ਇਹ ਅਦਰਕ ਤੇ ਮਿਰਚਾਂ ਹਰੀਆਂ। ਤੇ ਹੁਣ ਮੈਂ ਇਹ ਠੰਡਾ ਹੋ ਗਿਆ ਵਾ, ਹੁਣ ਮੈਂ ਵਿੱਚ ਲੱਗੀ ਆ ਨਿੰਬੂ ਪਾਉਣ। ਆਹ ਵੀ ਕੱਟ ਕੇ ਮੈਂ ਰੱਖੇ ਹੋਏ ਸੀ ਨਾ, ਆਪਾਂ ਵਿੱਚ ਨਿੰਬੂ ਐਡ ਕਰਨ ਲੱਗੇ ਆ। ਹੁਣ ਆਪਾਂ ਵਿੱਚ ਆ ਮਸਾਲੇ ਪਾ ਦੇਣੇ ਆ। ਜੀਰਾ ਮੈਂ ਪਾਤਾ ਸੀ ਪਹਿਲੇ ਵਿੱਚ, ਤੇਲ ਦੇ ਵਿੱਚ ਤੜਕ ਲਿਆ ਸੀ। ਹੁਣ ਆਪਾਂ ਹਲਦੀ ਪਾ ਦੇਣ ਲੱਗੇ ਆ ਤੇ ਆਪਾਂ ਹੁਣ ਲੂਣ ਲੱਗੇ ਪਾਉਣ। ਬਸ ਇੰਨਾ ਕੁ ਆਪਾਂ ਲੂਣ ਪਾਉਂਦੇ, ਲੂਣ ਜ਼ਿਆਦਾ ਵੀ ਹੋ ਜੇ ਥੋੜਾ ਜਿਹਾ ਤੇ ਕੋਈ ਨਹੀਂ, ਕਿਉਂਕਿ ਘੱਟ ਹੋਵੇ ਨਾ ਤੇ ਫਿਰ ਅਚਾਰ ਕਾਲਾ ਹੋ ਜਾਂਦਾ ਵਾ, ਖਰਾਬ ਹੋ ਜਾਂਦਾ ਵਾ। ਥੋੜਾ ਜਿਹਾ ਲੂਣ ਮੈਂ ਇੰਨਾ ਕੁ ਪਾ ਦੇਣ ਲੱਗੀ। ਆਪਾਂ ਲਾਲ ਮਿਰਚ ਲੱਗੇ ਪਾਉਣ ਥੋੜੀ ਜਿਹੀ, ਕਿਉਂਕਿ ਮਿਰਚਾਂ ਹਰੀਆਂ ਵੀ ਹੈਗੀਆਂ। ਇੱਕ ਚਮਚਾ ਵਿੱਚ ਮੈਂ ਲਾਲ ਮਿਰਚਾਂ ਦਾ ਪਾ ਦੇਣ ਲੱਗੀ ਆ ਹੈ। ਤੇ ਬਸ ਥੋੜਾ ਜਿਹਾ ਵਿੱਚ ਆਪਾਂ ਗਰਮ ਮਸਾਲਾ ਪਾ ਦਿੰਦੇ ਆ। ਲੂਣ ਜ਼ਿਆਦਾ ਪਾਤਾ, ਲੂਣ ਦਾ ਕੋਈ ਨਹੀਂ ਹੁੰਦਾ, ਕਿਉਂਕਿ ਜੇ ਥੋੜਾ ਲੂਣ ਪੈ ਜਾਵੇ ਨਾ ਤੇ ਅਚਾਰ ਖਰਾਬ ਹੋ ਜਾਂਦਾ ਵਾ। ਥੋੜਾ ਜਿਹਾ ਲੂਣ ਜ਼ਿਆਦਾ ਵੀ ਹੋ ਜਾਏ ਤੇ ਕੋਈ ਗੱਲ ਨਹੀਂ। ਤੇ ਥੋੜਾ ਜਿਹਾ ਗਰਮ ਮਸਾਲਾ ਮੈਂ ਪਾਤਾ ਵਾ ਤੇ ਹੁਣ ਆਪਣਾ ਸਾਰਾ ਮੈਂ ਮਿਕਸ ਕਰਤਾ ਵਾ ਤੇ ਆਪਣਾ ਭਾਵੇਂ ਤੁਸੀਂ ਕੱਲ ਨੂੰ ਅਚਾਰ ਖਾ ਲਓ, ਤਿਆਰ ਵਾ ਅਚਾਰ ਆਪਣਾ।
ਤੇ ਇਹਦੇ ਵਿੱਚ ਉਹ ਅਚਾਰ ਵਾਲਾ ਮਸਾਲਾ ਜਿਹਾ ਨਹੀਂ ਪਾਉਣਾ ਜਿਹੜਾ ਮਿਲਦਾ ਹੁੰਦਾ?
ਨਹੀਂ, ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਹੁੰਦੀ, ਇਹ ਤੇ ਸਿੰਪਲ ਹੀ ਹੁੰਦਾ ਅਚਾਰ ਇੰਨਾ ਕੁ ਵੀ ਚਲੋ ਸਵੇਰੇ ਆਪਾਂ ਪਰੌਂਠੀਆਂ ਨਾਸ਼ਤੇ 'ਚ ਬਣਾਈਆਂ ਤੇ ਆਪਦਾ ਨਾਲ ਥੋੜਾ ਥੋੜਾ ਅਚਾਰ ਲਓ, ਨਾਸ਼ਤੇ ਦੇ ਨਾਲ ਦਹੀਂ ਲਓ ਤੇ ਆਪਦੀ ਪਰੌਂਠੀਆਂ ਖਾ ਲਓ, ਸਵਾਦ ਲੱਗਦਾ ਵਾ ਠੰਡ ਦੇ ਵਿੱਚ। ਤੇ ਤਾਂ ਕਰਕੇ ਮੈਂ ਥੋੜਾ ਜਿਹਾ ਬਣਾਇਆ ਵਾ ਇੰਨਾ ਕੁ। ਤੇ ਚਲੋ ਹੁਣ ਹਾਂ, ਜਦੋਂ ਮਰਜ਼ੀ।
ਹੁਣ ਰੈਡੀ, ਹੁਣ ਜਦੋਂ ਮਰਜ਼ੀ ਖਾ ਸਕਦੇ ਜਾਂ?
ਹੁਣ ਆਪਣਾ ਅਚਾਰ ਕੱਲ ਪਰਸੋਂ ਤੱਕ ਰੈਡੀ ਹੋ ਜਾਣਾ ਵਾ, ਕਿਉਂਕਿ ਜਿਹੜਾ ਵਿੱਚ ਨਿੰਬੂ ਪਾਏ ਆ ਨਾ, ਨਿੰਬੂ ਪਰਸੋਂ ਤੱਕ ਗਲਣਗੇ। ਅਦਰਕ ਨੂੰ ਤਾਂ ਮੈਂ ਥੋੜਾ ਜਿਹਾ ਸੇਕ ਲਵਾ ਲਿਆ ਸੀਗਾ, ਉਹਨੇ ਤੇ ਗਲ ਜਾਣਾ, ਪਰ ਤੇ ਜਿਹੜੀ ਆ ਨਿੰਬੂ ਆ ਇਹ ਨਹੀਂ ਗਲਣੇ, ਇਹ 2 ਕੁ ਦਿਨ ਲੱਗਣੇ ਆ, ਫਿਰ ਇਹਨਾਂ ਤਿਆਰ ਹੋ ਜਾਣਾ। ਫਿਰ ਆਪਣਾ ਤੁਸੀਂ ਨਿੰਬੂ ਦਾ ਅਚਾਰ, ਅਦਰਕ ਦਾ, ਮਿਰਚਾਂ ਦਾ ਤਿਆਰ ਆ, ਖਾਓ, ਪਰੌਂਠੀਆਂ ਬਣਾਓ ਤੇ ਖਾਓ ਤੇ ਨਾਲੇ ਆਪਦੀ ਆਂਟੀ ਨੂੰ ਦੱਸਿਓ ਵੀ ਅਚਾਰ ਕਿਹੋ ਜਿਹਾ ਬਣਿਆ ਵਾ।
ਫਿਰ ਅੱਜ ਮੰਮਾ ਕੀ ਬਣਾਉਣ ਲੱਗੇ ਆ?
ਅੱਜ ਮੈਂ ਪੁੱਤ ਲੰਚ ਦੇ ਵਿੱਚ ਲੱਗੀ ਆ ਦੁੱਧ ਵਾਲੇ ਲੱਛਾ ਪਰੌਂਠਾ ਬਣਾਉਣ, ਕਿਉਂਕਿ ਅੱਜ ਨਾ ਮੈਨੂੰ ਬੈਠੀ ਬੈਠੀ ਨੂੰ ਯਾਦ ਆਈ ਵੀ ਤੁਹਾਡੀ ਨਾ ਨਾਨੀ ਤੇਰੀ ਬਣਾਉਂਦੀ ਹੁੰਦੀ ਸੀ ਲੱਛੇ ਪਰੌਂਠੇ ਦੁੱਧ ਵਾਲੇ, ਕਿਉਂਕਿ ਤੇਰੇ ਨਾਨਾ ਜੀ ਹੁਣੀ ਵਪਾਰ ਕਰਦੇ ਸੀ ਨਾ ਮੱਝਾਂ ਦਾ, ਤੇ ਕਈ ਵਾਰ ਬਾਪੂ ਜੀ ਹੁਣਾਂ ਨੇ ਤੜਕੇ ਜਾਣਾ ਤੇ ਸਾਡੀ ਮਾਂ ਨੇ ਨਾ ਦੁੱਧ ਵਾਲੇ ਲੱਛੇ ਪਰੌਂਠੇ ਪਕਾਉਣੇ ਤੇ ਬੜੇ ਸਾਨੂੰ ਵੀ ਸਵਾਦ ਲੱਗਣੇ।
ਅੱਛਾ। ਹੂੰ।
ਤਾਂ ਅਸੀਂ ਮਾਂ ਨੂੰ ਕਹਿਣਾ, ਮਾਂ ਦੁੱਧ ਕਿਉਂ ਪਾਉਂਦੀ ਆ? ਤੇ ਮਾਂ ਨੇ ਕਹਿਣਾ ਵੀ ਇਹ ਨਾ ਰੋਟੀ ਸੁੱਕਦੀ ਨੀਗੀ, ਇਹ ਪਰੌਂਠਾ ਕੂਲਾ ਰਹੂਗਾ, ਕਿਉਂਕਿ ਬਾਪੂ ਜੀ ਹੁਣਾਂ ਨੇ ਸ਼ਾਮ ਤੱਕ ਵੀ ਕੰਮ ਕਰਨਾ ਵਾ ਤੇ ਸ਼ਾਮ ਤੱਕ ਇਹ ਪਰੌਂਠੇ ਜਿਹੜੇ ਨਾ ਕੂਲੇ ਰਹਿਣਗੇ, ਮੈਂ ਤਾਂ ਬਣਾਉਂਦੀ ਆ, ਸੌਫਟ ਰਹਿੰਦੇ ਆ।
ਅੱਛਾ, ਨਾ ਸੌਫਟ ਰਹਿੰਦੇ ਆ।
ਤੇ ਅੱਜ ਮੇਰਾ ਦਿਲ ਕੀਤਾ ਵੀ ਆਪਾਂ ਵੀ ਅੱਜ ਬਣਾ ਕੇ ਖਾਂਦੇ ਆ ਤੇਰੀ ਨਾਨੀ ਦੀ ਰੈਸਪੀ, ਨਾਲੇ ਯਾਦ ਕਰਦੇ ਤੇਰੀ ਨਾਨੀ ਨੂੰ ਤੇ ਨਾਲੇ ਆਪਾਂ ਦੁੱਧ ਵਾਲੇ ਲੱਛਾ ਪਰੌਂਠਾ ਬਣਾ ਕੇ।
ਨਾਲੇ ਤੁਸੀਂ ਅਚਾਰ ਬਣਾਇਆ ਨਵਾਂ ਨਵਾਂ, ਉਹਨਾਂ ਖਾਵਾਂਗੇ।
ਹਾਂਜੀ, ਨਾਲ ਨਾਲੇ ਆਪਾਂ ਨਾ ਅਚਾਰ ਬਣਾਇਆ ਵਾ ਅਦਰਕ, ਨਿੰਬੂ ਤੇ ਮਿਰਚਾਂ ਦਾ, ਤੇ ਮੈਂ ਕਿਹਾ ਇਹਦੇ ਨਾਲ ਨਾ ਲੱਛਾ ਪਰੌਂਠਾ ਬਹੁਤ ਸਵਾਦ ਲੱਗਣਾ ਵਾ ਦੁੱਧ ਵਾਲਾ। ਨਾਲ ਦਹੀਂ ਲਾਵਾਂਗੇ, ਬੂੰਦੀ ਵਾਲਾ ਦਹੀਂ ਬਣਾਉਣੇ ਖੱਟਾ, ਤੇ ਨਾਲ ਮੈਂ ਕਿਹਾ ਚਲੋ ਹੁਣ ਆਪਾਂ ਨਾ ਬਣਾਉਂਦੇ ਆ।
ਹੂੰ। ਬਹੁਤ ਸਵਾਦ ਬਣਦਾ।
ਆ ਮੈਂ ਨਾ ਇੱਕ ਕੌਲੀ ਆਟੇ ਦੀ ਲਈ ਸੀ ਤੇ ਆਹ ਮੈਂ ਵਿੱਚ ਦੁੱਧ ਪਾ ਦੇਣ ਲੱਗੀ ਆ, ਇੱਕ ਗਲਾਸੀ ਦੁੱਧ ਦੀ ਪਾ ਦੇਣ ਲੱਗੀ ਆ।
ਅੱਛਾ।
ਤੇ ਆ ਥੋੜਾ ਜਿਹਾ ਵਿੱਚ ਨਮਕੀਨ ਲੱਗੀ ਪਾਉਣ, ਆਹ ਲੂਣ ਨਾ ਮਾੜਾ ਜਿਹਾ ਹੀ, ਬਹੁਤਾ ਜਿਹਾ ਬਹੁਤਾ ਨਹੀਂ ਪਾਉਣਾ, ਥੋੜਾ ਜਿਹਾ ਲੂਣ।
ਲੂਣ ਥੋੜਾ ਜਿਹਾ।
ਤੇ ਹੁਣ ਆਪੇ ਨੂੰ ਹਾਂ ਮੈਂ ਮਸ਼ੀਨ ਦੇ ਵਿੱਚ ਗੁੰਨ ਲੈਣ ਲੱਗੀ ਆ ਤੇ ਫਿਰ ਮੈਂ ਤੁਹਾਨੂੰ ਹਾਂ ਹਾਂਜੀ।
ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਲੈਣਾ। ਉਹ ਤਾਂ ਹੱਥ ਨਾਲ ਵੀ ਗੁੰਨ ਸਕਦੇ ਆ।
ਲਓ ਜੀ, ਆਪਾਂ ਲੱਗੇ ਆ ਹੁਣ ਲੱਛਾ ਪਰੌਂਠਾ ਬਣਾਉਣ। ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਆਪਾਂ ਲੱਛਾ ਪਰੌਂਠਾ ਕਿਸ ਤਰ੍ਹਾਂ ਬਣਾਉਣਾ ਵਾ। ਪੇੜੇ ਆਪਾਂ ਕਰ ਲਏ ਸੀ ਦੋ, ਹੁਣ ਆਪਾਂ ਇਸ ਤਰ੍ਹਾਂ ਰੋਟੀ ਵੇਲ ਕੇ, ਆਹ ਰੋਟੀ ਆਪਾਂ ਵੇਲ ਲਈ ਆ, ਪੂਰੀ ਵੇਲ ਲੈਣੀ ਰੋਟੀ।
ਆਟਾ ਕਿੱਦਾਂ ਸੋਹਣਾ ਗੁੰਨਿਆ ਗਿਆ।
ਆਟਾ ਬਹੁਤ ਸੋਹਣਾ ਬਣਿਆ, ਦੁੱਧ ਵਾਲਾ ਆਟਾ ਤੁਹਾਨੂੰ ਦੱਸਿਆ, ਇਹ ਮਲਾਈ ਵਰਗਾ ਆਟਾ। ਵਿੱਚ ਆਪਾਂ ਘਿਓ ਲਾ ਲੈਣਾ ਵਾ ਕਰਕੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੋਲ ਕਰਨਾ ਇਹਦਾ। ਇਹ ਮਾਂ ਨੇ ਬਣਾਉਣੀਆਂ, ਅਸੀਂ ਆਖਣਾ ਮਾਂ ਇਸ ਤਰ੍ਹਾਂ ਤੂੰ ਕਿਉਂ ਬਣਾਉਣੀ ਆ, ਲੋਕੀ ਤੇ ਚੌਰਸ ਬਣਾਉਂਦੇ ਪਰੌਂਠੇ ਤੇ ਤੂੰ ਇਸ ਤਰ੍ਹਾਂ ਕਿਉਂ ਬਣਾਉਣੀ ਆ? ਮਾਂ ਨੇ ਕਹਿਣਾ ਨਹੀਂ ਨਹੀਂ ਪੁੱਤ, ਇਹ ਲੱਛਾ ਪਰੌਂਠਾ ਇਹਨੂੰ ਕਹੀਦਾ ਵਾ, ਇਹ ਬਹੁਤ ਸੋਹਣਾ ਪਰੌਂਠਾ ਵਧੀਆ ਬਣਦਾ ਵਾ। ਆ ਵੇਲ ਲਿਆ ਸੀ, ਹੁਣ ਆਪਾਂ ਉੱਪਰ ਪਾਤਾ ਵਾ। ਇਹਨੇ ਐ ਰੜ ਜਾਣਾ। ਦੂਜੇ ਪਰੌਂਠੇ ਤੇ ਜਿਸ ਤਰ੍ਹਾਂ ਨਾ ਇਸ ਤਰ੍ਹਾਂ ਕੂਲੇ ਬਣਦੇ ਆ, ਤੇ ਇਹਨੇ ਐ ਰੜ ਕੇ ਬਣਨਾ। ਤੇ ਹੁਣ ਆਪਾਂ ਦੋਵੇਂ ਪਾਸੇ ਇਹਨੂੰ ਆਪਾਂ ਘਿਓ ਲਾ ਦੇਣਾ ਵਾ।
Mommy.
ਜਿਸ ਤਰ੍ਹਾਂ ਮੈਂ ਆਪਦੀ ਮਾਂ ਨੂੰ ਯਾਦ ਕਰਦੀ ਰਹਿੰਦੀ, ਇਸ ਤਰ੍ਹਾਂ ਤੂੰ ਕਿਸੇ ਦਿਨ ਯਾਦ ਕਰਿਆ ਕਰੇਂਗੀ। ਸਾਡੀ ਮੰਮੀ ਵੀ ਬਣਾਉਂਦੀ ਹੁੰਦੀ ਸੀਗੀ, ਤੂੰ ਆਪਦੇ ਬੱਚਿਆਂ ਨੂੰ ਦੱਸਿਆ ਕਰੀ।
ਤੁਹਾਨੂੰ ਪਰਮਾਤਮਾ ਕੋਈ ਨਹੀਂ ਲੰਬੀ ਉਮਰ ਦਵੇ, ਤੁਸੀਂ ਹੋਰ ਰਹੋ ਇੱਥੇ 100 ਸਾਲ ਤੱਕ ਜੀਓ।
ਹਾਂ,
ਇੱਕ ਏਦਾਂ ਕਰੋ, ਦੇਸੀ ਘਿਓ ਦਾ ਬਣਾਉਂਦੇ ਆ।
ਓਕੇ।
ਦੇਸੀ ਘਿਓ ਲਾ ਕੇ ਬਣਾਓ।
ਹੁਣ ਆਪਾਂ ਇਹਨੂੰ ਆਪਾਂ ਰੋਲ ਬਣਾ ਲੈਂਦੇ ਹਾਂ ਇਸ ਤਰ੍ਹਾਂ।
ਹੂੰ।
ਇਹਨੂੰ ਲਿਆ ਕੇ ਇਸ ਤਰ੍ਹਾਂ ਰੱਖ ਦੇਣਾ। ਚੱਲ
ਫਿਰ ਰੋਟੀ ਵੇਲ ਲੈਣੀ।
ਹਾਂ, ਫਿਰ ਰੋਟੀ ਬਸ ਹੁਣ ਆਪਾਂ ਨਾ ਰੋਟੀ ਵੇਲ ਲੈਣੀ ਹੈ। ਇਹਨੂੰ ਕਹਿੰਦੇ ਆ ਜੀ ਲੱਛਾ ਪਰੌਂਠਾ,
ਦੇਸੀ ਘਿਓ ਵਾਲਾ।
ਦੇਸੀ ਘਿਓ ਵਾਲਾ। ਹਾਂ
ਮੈਂ ਤਾਂ ਤੁਹਾਨੂੰ ਦੇਸੀ ਘਿਓ ਕਿਹਾ ਸੀ, ਮੈਂ ਕਿਹਾ ਹੁਣ ਜਦੋਂ ਨਾਨੀ ਹੁਣੀ ਬਣਾਉਂਦੇ ਹੁੰਦੇ ਸੀ ਜਦੋਂ ਛੋਟੇ, ਉਹ ਤਾਂ ਹੁਣ ਦੇਸੀ ਘਿਓ ਦੇ ਬਣਾਉਂਦੇ ਸੀ।
ਹਾਂ ਹਾਂ ਹਾਂ, ਉਹ ਦੇਸੀ, ਹਾਂ ਹਾਂ ਹਾਂ, ਦੇਸੀ ਘਿਓ ਦੇ।
ਆਪਾਂ ਵੀ ਅੱਜ ਦੇਸੀ ਘਿਓ ਦੇ ਬਣਾਉਂਦੇ ਆ।
ਉਹ ਤਰ੍ਹਾਂ ਮਾਂ ਸਾਡੀ ਨੇ ਦੇਸੀ ਘਿਓ ਦੇ ਬਣਾਉਣੇ ਤੇ ਉੱਤੇ ਉਹਨੇ ਇਸ ਤਰ੍ਹਾਂ ਨਾ ਵੀ ਬਟਰ ਪਾ ਪਾ ਕੇ ਦੇਣਾ ਸਾਨੂੰ ਤੇ ਖਾਣੇ।
ਹੂੰ।
ਤੇ ਤੇ ਬਾਪੂ ਜੀ ਹੁਣ ਜਦੋਂ ਲੈ ਕੇ ਜਾਂਦੇ ਸੀ, ਉਹ ਵੀ ਨਾ ਦੇਸੀ ਘਿਓ ਨਾਲ ਚੋਪੜ ਕੇ ਫੇਰ ਭੇਜਣੇ, ਆਖਣਾ ਵੀ ਹਾਂ, ਕਿਉਂਕਿ ਬਹੁਤ ਦੇਸੀ ਘਿਓ।
ਆਪਾਂ ਵੀ ਉੱਪਰ ਬਟਰ ਪਾ ਕੇ ਖਾਵਾਂਗੇ। ਹੂੰ। ਉਦੋਂ ਤਾਂ ਦੇਸੀ ਘਿਓ ਹੀ ਚੱਲਦੇ ਸੀ, ਉਦੋਂ ਥੋੜਾ ਕੋਈ ਤੇਲ ਵਰਤਦਾ ਸੀ ਜਾਂ ਕੁਛ ਹੋਰ ਸੀ।
ਹਾਂ, ਉਦੋਂ ਤੇ ਕਿਤੇ ਘਰ ਘਰ ਦੇ ਮੱਝਾਂ ਇੰਨੀਆਂ ਘਰ ਹੋਣੀਆਂ ਤੇ ਦੇਸੀ ਘਿਓ ਵਾਧੂ ਬਣ ਜਾਣਾ।
ਘਰ ਦੇ ਹੀ ਘਿਓ ਹੁੰਦੇ ਸੀ, ਘਰ ਦੇ ਦੁੱਧ।
ਹੁਣ ਪੁੱਤ ਮੁੱਲ ਲਿਆਉਂਦੇ, ਉਦੋਂ ਕਿੱਥੇ ਲੋਕ ਘਿਓ ਦੁੱਧ ਘਰੇ ਹੋਣਾ, ਦੁੱਧ ਕਿੱਥੇ ਲੋਕ ਵੇਚਦੇ ਸੀਗੇ। ਤੇ ਹੁਣ ਤੇ ਜਿਹੜਾ ਲੋਕ ਹੁੰਦੇ ਪਿੰਡਾਂ ਵਿੱਚ ਵੀ ਸਾਰਾ ਵੇਚ ਦਿੰਦੇ ਦੁੱਧ ਤੇ ਮੁੱਲ ਲਿਆ ਲਿਆ ਕੇ ਖਾਂਦੇ ਆ।
ਹੂੰ। ਉਦੋਂ ਨਾ ਹੀ ਲੋਕੀ ਹੈਲਥੀ ਵੀ ਜ਼ਿਆਦੇ ਸੀ ਤੇ ਕੰਮ ਵੀ ਜ਼ਿਆਦਾ ਕਰਨਾ, ਚੀਜ਼ਾਂ ਵੀ ਹੈਲਥੀ ਖਾਣੀਆਂ, ਨਾਲੇ ਕੋਈ ਮਿਲਾਵਟ ਨਹੀਂ, ਦੇਸੀ ਘਿਓ, ਦੇਸੀ ਦੁੱਧ, ਸਾਰਾ ਕੁਝ।
ਹਾਂ, ਹਾਂਜੀ, ਹਾਂ, ਹਾਂਜੀ ਹਾਂਜੀ, ਹਾਂ, ਕੁਛ ਨਹੀਂ। ਹਾਂ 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 ਹਾਂ,
ਹੁਣ ਆਪਾਂ ਸਾਰਾ ਕੁਝ ਮਿਲਾਵਟ ਵਾਲਾ ਖਾਂਦੇ ਆ, ਤਾਂ ਹੀ ਤਾਂ ਬਿਮਾਰੀਆਂ ਵੀ ਜ਼ਿਆਦਾ ਹੋਣ।
ਤਾਂਹੀਓ ਸਾਨੂੰ ਬਿਮਾਰੀਆਂ ਲੱਗੀਆਂ ਨਾ, ਪਿੱਛੇ ਬਿਮਾਰੀਆਂ ਨਹੀਂ ਸੀ ਲੱਗਦੀਆਂ। ਵਾਧੂ ਲੋਕੀ ਖਾਣਾ ਤੇ ਮਿਹਨਤ ਕਰਨੀ, ਕੰਮ ਕਰਨੇ, ਪਚ ਜਾਣਾ।
ਹੂੰ।
ਆਹ ਉੱਪਰ ਲਾਤਾ ਘਿਓ, ਹੁਣ ਵੇਖੋ ਨੇ ਰੜ ਜਾਣਾ। ਬਣਾਉਣੀ ਵਧੀਆ ਵਾ। ਉਹ ਇੱਕ ਦੋ ਵਾਰੀ ਆਪਾਂ ਲਿਆਂਦਾ ਸੀ ਬਾਹਰੋਂ ਤੇ ਉਹ ਨਾ ਇੰਨਾ ਵਧੀਆ ਨਹੀਂ ਸੀ ਹੈਗਾ ਘਿਓ।
ਨਹੀਂ, ਘਰ ਵਾਲਾ ਵਧੀਆ ਹੁਣ ਜਿਹੜਾ ਤੁਸੀਂ ਆਪ ਹੀ ਬਣਾ ਲੈਂਦੇ ਆ, ਉਹ ਸਗੋਂ ਵਧੀਆ ਆ।
ਹਾਂ ਹਾਂ, ਘਰ
ਬਾਹਰ ਵਾਲਾ ਤਾਂ ਜਦੋਂ ਆਪਾਂ ਲੈ ਜਿੱਦਾਂ ਦੇਖੀਦਾ ਆ, ਉਹਦੇ ਚ ਉਹ ਕਿੰਨਾ ਉਹਨਾਂ ਨੇ ਸਮੈਲ ਆਉਂਦੀ, ਨਾਲੇ ਉਹ ਚਿੱਟਾ ਚਿੱਟਾ।
ਸਮੈਲ ਜੀ ਆਉਂਦੀ ਆ। ਹਾਂ, ਫੁਰਕਣਾ। ਇਹ ਵੀ ਬਣ ਗਿਆ ਪਰੌਂਠਾ ਦੇਸੀ ਘਿਓ ਵਾਲਾ।
ਆ ਹੋ ਗਿਆ ਜੀ ਸਾਡਾ ਲੱਛਾ ਪਰੌਂਠਾ ਰੈਡੀ। ਮੰਨਤ ਤੇ ਮੰਮੀ ਹੁਣ ਲੱਗੇ ਆ ਖਾਣ ਦੋਨੇ ਜਾਣੇ।
ਇਹ ਬਹੁਤ ਸਵਾਦੀ ਬਣਿਆ ਵਾ, ਐ ਰੜ ਗਿਆ ਵਾ। ਤੇ ਮੈਂ ਤੇ ਮੰਨਤ ਲੱਗੇ ਖਾਣ, ਭੁੱਖ ਵੀ ਬੜੀ ਲੱਗੀ ਸੀਗੀ। ਆ ਅਸੀਂ ਨਾਲ ਦਹੀਂ ਬਣਾਇਆ ਬੂੰਦੀ ਵਾਲਾ, ਨਾਲ ਅਸੀਂ ਅਚਾਰ ਬਣਾਇਆ ਵਾ ਆਪਣਾ ਨਿੰਬੂ ਦਾ ਤੇ ਅਦਰਕ ਤੇ ਮਿਰਚਾਂ ਦਾ। ਇਹ ਕਿਉਂਕਿ ਪਰੌਂਠੇ ਦੇ ਨਾਲ ਬਹੁਤ ਮੇਲ ਖਾਂਦਾ ਵਾ, ਬਹੁਤ ਸਵਾਦੀ ਲੱਗਦਾ ਵਾ। ਅਸੀਂ ਲੱਗੇ ਖਾਣ। ਇਹ ਮੈਂ ਤਾਂ ਤੁਹਾਨੂੰ ਸਾਰਿਆਂ ਬੱਚਿਆਂ ਨੂੰ ਦੱਸਣ ਲੱਗੀ ਆ, ਕਿਉਂਕਿ ਜਿਹੜੇ ਬੱਚੇ ਪੜਨ ਜਾਂਦੇ ਆ, ਜੌਬ ਕਰਦੇ ਆ, ਇਹ ਆਪਣੇ ਦੁੱਧ ਵਾਲੇ ਤੁਸੀਂ ਨਾ ਲੱਛਾ ਪਰੌਂਠਾ ਬਣਾਓ, ਨਾਲ ਲੈ ਜਾਓ, ਸ਼ਾਮ ਤੱਕ ਸੁੱਕੂਗਾ ਨਹੀਂ, ਕਿਉਂਕਿ ਦੂਜੀ ਰੋਟੀ ਆਪਾਂ ਬਣਾਉਂਦੇ ਆ ਸੁੱਕ ਜਾਂਦੀ ਆ, ਇਹ ਸੁੱਕਦਾ ਨਹੀਂ, ਬਿਲਕੁਲ ਕੂਲਾ ਰਹਿੰਦਾ ਵਾ ਤੇ ਨਾਲੇ ਬਹੁਤ ਸਵਾਦੀ ਬਣ ਜਾਂਦਾ ਵਾ। ਕਈ ਹੁਣ ਬੱਚੇ ਵਿਚਾਰੇ ਰਾਤ ਨੂੰ ਹੀ ਬਣਾ ਕੇ ਰੱਖ ਲੈਂਦੇ, ਸਵੇਰੇ ਜਲਦੀ ਜਾਣਾ ਹੁੰਦਾ ਵਾ, ਤੇ ਉਹ ਰਾਤ ਨੂੰ ਵੀ ਬਣਾ ਕੇ ਆਪਦਾ ਤੁਸੀਂ ਨਾ ਟਿਫਨ ਦੇ ਵਿੱਚ ਪਾ ਕੇ ਰੱਖ ਲਓ ਤੇ ਸ਼ਾਮ ਤੱਕ ਅਗਲੇ ਦਿਨ ਕੂਲੇ ਰਹਿਣਗੇ ਤੇ ਤੁਸੀਂ ਖਾਓ। ਆ ਮੈਂ ਤੇ ਲੱਗੀ ਹੁਣ ਖਾਣ, ਵਧੀਆ ਵੇਖੋ ਕਿੰਨਾ ਸਵਾਦ ਬਣਿਆ ਵਾ। ਮੰਨਤ, ਪਹਿਲਾਂ ਤੂੰ ਖਾਣਾ ਕਿ ਮੈਂ ਖਾਣਾ ਵਾ? ਲੈ ਖਾਓ। ਆਈ ਸ਼ਾਬਾਸ਼। ਹੁਣ ਮਨੂ ਨੇ ਖਾ ਲਿਆ, ਹੁਣ ਨਾਨੀ ਖਾਊਗੀ।
ਯਮੀ। ਹਾਂ, ਹੁਣ ਤੁਸੀਂ ਵੀ ਖਾ ਲਓ।
ਹਾਂਜੀ ਹਾਂਜੀ।
ਯਮੀ। Okay, good job.
ਬਹੁਤ ਵਧੀਆ ਬਣਿਆ ਵਾ। ਚਲੋ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਸਤਿ ਸ੍ਰੀ ਅਕਾਲ, ਵੱਡਿਆਂ ਨੂੰ ਤੇ ਛੋਟਿਆਂ ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਇਹ ਹੁਣ ਤੁਸੀਂ ਨਾ ਲੱਛਾ ਪਰੌਂਠਾ ਬਣਾ ਕੇ ਤੇ ਮੈਨੂੰ ਦੱਸਿਓ ਵੀ ਆਂਟੀ ਬਹੁਤ ਵਧੀਆ ਬਣਿਆ ਵਾ, ਤੇ ਨਾਲੇ ਮੈਨੂੰ ਵੱਧ ਤੋਂ ਵੱਧ ਕਮੈਂਟ ਦਿਆ ਕਰੋ, ਫੋਲੋ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ
ਸਬਸਕ੍ਰਾਈਬ ਕਰ ਲਓ ਸਾਰੇ ਜਲਦੀ ਜਲਦੀ।
ਮੈਂ ਵੱਧ ਤੋਂ ਵੱਧ ਤੁਹਾਨੂੰ ਨਾ ਨਵੀਆਂ ਰੈਸਪੀਆਂ ਲੈ ਕੇ ਮੈਂ ਪਾਉਂਗੀ, ਵੀਡੀਓ ਲੈ ਕੇ ਆਉਂਗੀ। ਤੇ ਓਨਾ ਚਿਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ ਬੱਚਿਓ, ਜਿੰਦੇ ਰਹੋ।